ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਟਾਲੇ ਪਹੁੰਚੇ ਜੀ, ਜੋ ਕਿ ਇਤਿਹਾਸਕ ਗੁਰਦੁਆਰਾ ਗੁਰੂ ਨਾਨਕ ਜੀ ਦਾ, ਜਿੱਥੇ ਵਿਆਹ ਹੋਇਆ ਸੀ। ਆਪ ਦਰਸ਼ਨ ਕਰੋ। ਤੇ ਬਾਜ਼ਾਰ ਹੈ। ਤੇ ਅੰਦਰ ਸਾਈਕਲ ਸਟੈਂਡ ਹੈ, ਮੋਟਰਸਾਈਕਲ ਸਟੈਂਡ, ਸਾਈਕਲ ਸਟੈਂਡ ਤੇ ਥੱਲੇ ਸਾਈਕਲ, ਮੋਟਰਸਾਈਕਲ ਖੜੇ ਹੁੰਦੇ ਹਨ। ਇੱਧਰ ਜੋੜਾ ਘਰ ਹੈ। ਇਹ ਬਾਜ਼ਾਰ ਦੀ ਗਲੀ ਹੈ। ਆਪ ਦਰਸ਼ਨ ਕਰੋ ਜੀ। ਇਹ ਸਾਹਮਣੇ ਜੋੜਾ ਘਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।